ਪਾਉਣ ਦੇ ਲਈ ਵਾਧਾ ਹੋਇਆ। ਹਾਕਮ ਵਾਲੀਆ ਜੱਗੂ ਮੈਨੂੰ ਲੱਗਦਾ ਜੱਫਾ ਲੱਗੂ, ਹਾਕਮ ਵਾਲੀਆ ਜੱਗੂ ਮੈਨੂੰ ਲੱਗਦਾ। ਇੱਕ ਪਾਸੇ ਹਾਕਮ ਵਾਲੀਆ ਜੱਗੂ, ਦੂਸਰੇ ਪਾਸੇ ਮਾਨਕੀ ਦਾ ਗੋਪੀ।
ਗੋਪੀ। ਆਹ ਮੈਚ ਨੇ ਵੀ ਯਾਦਗਾਰੀ ਹੋ ਰਹੇ, ਪਰ ਦੋਨੇ ਟੀਮਾਂ ਕਬੱਡੀ ਦੇ ਸਟਾਰਾਂ ਨਾਲ ਭਰੀਆਂ ਹੋਈਆਂ। ਲਓ ਗੁਰਲਾਲ ਸੋਲ ਦੀ ਰੇਡ, ਚੱਲਦਾ ਮੁਕਾਬਲਾ, ਨੰਬਰ ਰੇਡਰ ਦੇ ਹਿੱਸੇ ਹਾਜ਼ਰ ਹੈ। ਇੱਕ ਪਾਸੇ ਹੱਕ ਵਾਲੀਆ ਜੱਗੂ ਹੈ, ਨਾਲ ਗੁਰਪ੍ਰੀਤ ਗੋਪੀ ਮਾਨਕੀਆ, ਉਹ ਵੀ ਮੰਨਿਆ ਪ੍ਰਮੰਨਿਆ ਸਟਾਰ। ਇਧਰ ਰਵੀ ਸਾਹੋ ਵਰਗੇ, ਮਨੀਸ਼ ਵਰਗੇ। ਜੱਗੂ ਦੇ ਦੋ ਜੱਫੇ ਰਾਜਾ ਗਰੇਵਾਲ ਪੰਜ ਹਜ਼ਾਰ ਦੇ ਹੋਣਗੇ। ਹਾਕਮ ਵਾਲੀਏ ਜੱਗੂ ਦੇ ਦੋ ਜੱਫੇ ਰਾਜਾ ਗਰੇਵਾਲ ਵੀਰ ਦੇ ਵੱਲੋਂ ਪੰਜ ਹਜ਼ਾਰ ਦੇ ਹੋਣਗੇ। ਲਓ ਕਬੱਡੀ ਪਾਉਣ ਲਈ ਪੂਰੀਆ ਸੀਸਰਾ ਬਾਈ ਦੀ ਗਰਾਊਂਡ ਦੇ ਵਿੱਚ ਥੋੜਾ ਰਸ਼ ਘੱਟ ਰੱਖਣਾ, ਸਾਰੇ ਵੀਰਾਂ ਨੂੰ ਬੇਨਤੀ ਕਰਦੇ ਆ। ਪੈਂਦੀ ਹੋਈ ਰੇਡ, ਇੱਥੇ ਰੱਖ।
ਓ ਮਾਨਕੀ ਵਾਲਾ ਗੋਪੀ, ਕਿਆ ਬਾਤ ਹੈ ਵੇ ਜੱਟਾ, ਕਿਸਮੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਧੂੜਾਂ ਪੁੱਟੀ ਜਾਂਦੇ ਆ ਜਿਨ੍ਹਾਂ ਨੇ ਦੁੱਧ ਮਾਵਾਂ ਦਾ ਪੀਤਾ।
ਲੋਕੋ ਡੱਕਣੇ ਸੌਖੇ ਨਹੀਂ, ਦੁੱਲਾ ਲੱਖਾਂ ਦੇ ਕੁਲੀਤਾ, ਲੋਕੋ ਡੱਕਣੇ ਸੌਖੇ ਨੇ। ਆਓ ਜੱਸੀ ਧੂੜ ਦੀ ਰੇਡ, ਸਾਹੋਕੇ ਦਾ ਰਵੀ ਜੱਸੀ ਦੇ ਦਰਮਿਆਨ ਚੱਲਦਾ ਹੋਇਆ ਮੁਕਾਬਲਾ। ਆ ਦੋ ਗੱਭਰੂਆਂ ਦੀ ਟੱਕਰ, ਕਬੱਡੀ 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 ਕਬੱਡੀ, ਰਵੀ ਤੇ ਜੱਸੀ ਦੇ ਦਰਮਿਆਨ, ਨੰਬਰ ਰੇਡ ਦੇ ਸੇ
ਵਾਲੇ ਦਾ ਚੱਲਦਾ ਹੈ, ਧੱਕ ਤੇ ਪੈਣੀ ਹੈ। ਰਵੀ ਨੌਜਵਾਨ ਕੈਲਰਮ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਹਾਕਮ ਵਾਲੀਆ ਜੱਗੂ ਮੈਨੂੰ ਲੱਗਦਾ ਜੱਫਾ ਲੱਗੂ, ਹਾਕਮ ਵਾਲੀਆ ਜੱਗੂ ਮੈਨੂੰ ਲੱਗਦਾ ਜੱਫਾ ਲੱਗੂ, ਕਿ ਦਬਦਾ ਨਹੀਂ ਦੱਬਣ ਨਾ ਬਹਿ ਜਿਓ ਕਿਤੇ, ਵਹਿਮ ਰੱਖ ਕੇ ਨਾ ਹਲਕੇ 'ਚ ਲੈ ਜਿਓ ਕਿਤੇ, ਮਿਹਨਤਾਂ ਦੇ ਨਾਲ ਹੀ ਵਕਤ ਆਉਂਦਾ ਏ, ਮੈਨੂੰ ਢਾਉਂਦੇ ਢਾਉਂਦੇ ਖੁਦ ਹੀ ਨਾ ਢਹਿ ਜਿਓ ਕਿਤੇ, ਮਿਹਨਤਾਂ ਦੇ ਨਾਲ ਹੀ ਵਕਤ ਆਉਂਦਾ ਏ, ਮੈਨੂੰ
ਮੈਨੂੰ ਢਾਉਂਦੇ ਢਾਉਂਦੇ ਖੁਦ ਹੀ ਨਾ ਢਹਿ ਜਿਓ ਕਦੇ। ਉਹ
ਕਰਮਜੀਤ ਇਸ ਨੇ ਅਗਲੀ ਕਬੱਡੀ ਪਾਉਂਦਾ ਹੋਇਆ ਹੈ। ਕਿਹੜੇ ਪਾਸੇ ਜਾਵਾਂ ਮੈਂ ਕਰਮਜੀਤ ਵੇ, ਗਾਉਣ ਜੋਗੀ ਰਹਿ ਗਈ ਮੈਂ ਗਮਾਂ ਦੇ ਗੀਤ ਵੇ। ਇਹ ਮਾਨਕੀ ਵਾਲਾ ਗੋਪੀ ਹੈ, ਇਹ ਹਨੀ ਚਹਿਲ ਦਾ ਚਹੇਤਾ ਹੈ। ਆਹ ਬੂਟੇ ਭੀਖੀ ਹੋਰਾਂ ਦੀਆਂ ਜ਼ਿੰਮੇਵਾਰੀਆਂ ਤੇ ਭੀਖੀ ਦੇ ਪਿੰਡਾਂ ਦੇ ਵਿੱਚ ਕਬੱਡੀ ਹੋ ਰਹੀ ਹੈ। ਇਹ ਰਵੀ ਸਾਹੋਕੇ ਦੀ ਧਰਤੀ ਦਾ ਹੈ, ਪਰ ਧੂੜ ਵਾਲਾ ਜੱਸੀ ਟੱਕਣਾ ਇਹ ਔਖੀ ਗੱਲ ਹੁੰਦੀ ਹੈ, ਧੂੜ ਵਾਲਾ ਜੱਸੀ ਰੋਕਣਾ।
ਕਬੱਡੀ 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 ਕਬੱਡੀ। ਔਰ ਰਵੀ ਅਗਲੀ ਰੇਡ ਆਉਣ ਦੇ ਲਈ ਫੇਰ ਤਿਆਰ ਬਰ ਤਿਆਰ। ਮੈਚ ਕਹਿੰਦੇ ਸੈਮੀ ਫਾਈਨਲ ਚੱਲਦਾ ਦੋ ਵੱਡੀਆਂ ਟੀਮਾਂ ਦੇ ਦਰਮਿਆਨ। ਔਰ ਰਵੀ ਨੇ ਕਬੱਡੀ ਪਾਈ ਹੈ। ਮਾਨਕੀ ਦਾ ਗੋਪੀ, ਹਾਕਮ ਵਾਲੀਆ ਪਹਿਲਵਾਨ ਸਿੰਘ ਦਾ ਪੁੱਤਰ, ਹਾਕਮ ਵਾਲੀਆ ਰੈਂਬੋ ਤਿਆਰ ਬਰ ਤਿਆਰ। ਚੱਲਦਾ ਹੋਇਆ ਮੁਕਾਬਲਾ ਦੋ ਖਿਡਾਰੀਆਂ ਦੇ ਦਰਮਿਆਨ।
ਅੱਜ ਪਤਾ ਲੱਗੂ ਬੈਲੀਆਂ ਦੇ ਜ਼ੋਰ ਦਾ, ਬੈਰ ਬੋਆ ਹੁੰਦਾ ਸੱਪ ਦਾ ਤੇ ਮੋਰ ਦਾ। ਇਹ ਸੋਲਾਂ ਵਾਲਾ ਗੁਰਲਾਲ ਹੈ, ਇਹ ਤਰਨ ਤਾਰਨ ਤੋਂ ਪੁੱਜਿਆ ਹੋਇਆ ਹੈ। ਔਰ ਟੱਕਰ ਮੋਗੇ ਵਾਲੇ ਦੇ ਨਾਲ ਪਈ ਹੋਈ ਹੈ ਮੇਰੇ ਮਿੱਤਰੋ, ਧਰਤ ਬਠਿੰਡੇ ਦੀ ਕਿ ਟਿੱਬੇ ਫਿਰ ਸੁਲਤਾਨ ਪੈਦਾ ਕੀਤਾ। ਆਹ ਧੂੜ ਵਾਲਾ ਜੱਸੀ ਹੈ। ਅਮਰੀਕ ਸਿਆਂ, ਇਹ ਉਹ ਸਿਆਣੇ ਨਹੀਂ ਜਿਹੜੇ ਪੁੱਛਾ ਦਿੰਦੇ ਆ, ਇਹ ਸਮਝਦਾਰ ਰੇਡਰਾਂ ਦੇ ਵਿੱਚ ਆਉਂਦੇ ਆ। ਔਰ ਰਵੀ ਕੈਲਰਮ ਵਾਲਾ ਅਗਲੀ ਕਬੱਡੀ ਪਾਉਂਦਾ ਹੋਇਆ, ਇੱਕ ਪਾਸੇ ਮਾਨਕੀ ਵਾਲਾ ਗੋਪੀ ਮੇਰੇ ਮਿੱਤਰੋ ਤੇ ਦੂਸਰੇ ਪਾਸੇ ਕੈਲਰਮ ਵਾਲਾ ਰਵੀ ਹੈ। ਕਿ
ਸਾਹੋਕੇ ਵਾਲਿਆ, ਹਾਲੇ ਤੇ ਸਮਾਂ ਹੈ ਕਿ ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ। ਤੁਸੀਂ ਹੌਸਲੇ ਬਣਾ ਕੇ ਬਸ ਬੰਬ ਰੱਖਿਓ, ਆਪਾਂ ਜਿੱਤਾਂਗੇ ਜ਼ਰੂਰ, ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਫੇਰ ਤਿਆਰ ਬਰ ਤਿਆਰ, ਬੜਾ ਤਿੱਖਾ, ਬੜਾ ਸ਼ਾਰਪ, ਸੋਹਣਾ ਸੁਨੱਖਾ ਮੁੰਡਾ, ਹਰਿਆਣਾ ਸਟੇਟ ਦਾ ਨੌਜਵਾਨ ਪਾਉਂਦਾ ਹੋਇਆ ਰੇਡ। ਚਾਰ ਚਫੇਰਾ ਭਰਿਆ ਹੋਇਆ, ਚੱਕ ਰਾਮ ਸਿੰਘ ਵਾਲੇ ਮੇਲਾ ਚੱਲਦਾ ਹੈ। ਹਾਕਮ ਵਾਲੀਆ ਰੈਂਬੋ
ਤੇ ਤੇ ਜੱਗੂ ਤੇ ਕਹਿੰਦੇ ਭੁਰਜੇ ਦੀ ਟੱਕਰ, ਜੱਗੂ ਤੇ ਭੁਰਜੇ ਦੀ ਟੱਕਰ, ਚੱਕ ਰਾਮ ਸਿੰਘ ਵਾਲਾ ਦੀ ਧਰਤੀ ਮੇਰੇ ਮਿੱਤਰ।
ਪੰਜ ਹਜ਼ਾਰ ਦੇ ਹੋਣਗੇ ਰਾਜੇ ਗਰੇਵਾਲ ਦੇ ਵੱਲੋਂ। ਹਾਕਮ ਵਾਲੀਏ ਜੱਗੂ ਦੇ ਦੋ ਜੱਫੇ ਪੰਜ ਹਜ਼ਾਰ ਦੇ। ਔਰ ਰਵੀ ਦੀ ਰੇਡ, ਚਾਰਾਂ ਦੇ ਵਿੱਚੋਂ ਕੌਣ ਚੱਲਦਾ ਹੋਇਆ ਮੁਕਾਬਲਾ, ਫੜਿਆ ਹੋਇਆ ਗਿੱਟਾ, ਹੋ ਗਈ ਬੱਲੇ ਬੱਲੇ। ਔਰ ਕੈਦਰ ਵਾਲਾ ਕਹਿੰਦੇ ਹੱਥਾਂ ਚੋਂ ਨਿਕਲ ਗਏ ਕਿ ਸੋਹਣੇ ਲੱਗਦੇ ਗੁੰਦੇ ਹੋਏ ਸਰੀਰ ਜਵਾਨਾਂ ਦੇ, ਜਿੱਧਰੋਂ ਵੀ ਇਹ ਲੰਘਣ ਚਰਚੇ ਹੋਰ ਤੂਫਾਨਾਂ ਦੇ, ਜਿੱਧਰੋਂ ਵੀ ਇਹ ਲੰਘਣ ਚਰਚੇ ਹੋਰ ਤੂਫਾਨਾਂ ਦੇ, ਸ਼ੂਕ ਦੇ ਤੂਫਾਨਾਂ ਵਰਗੇ ਟੱਕਰ ਸਿਰੇ ਦੀ ਆ। ਏ ਆਓ ਬੱਲੇ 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 ਬੱਲੇ, ਵਾਹ ਓਏ ਮਨੀਸ਼, ਨਹੀਂ ਹੋ ਰੀਸਾਂ ਸਿੰਘ ਦੇ ਵਿੱਚੋਂ, ਕਿਉਂਕਿ ਬੜੇ ਲੰਮੇ ਸਮੇਂ ਦੀ ਚਰਚਾ ਛਿੜੀ ਹੋਈ ਹੈ ਵੀ ਇਸ ਵਾਰ ਚੱਕ ਰਾਮ ਸਿੰਘ ਦੇ ਵਿੱਚ ਬੱਸਾਂ ਨੂੰ ਟਰੈਕਟਰ ਦਿੱਤੇ ਜਾਣਗੇ। ਕਿਹੜੇ ਖਿਡਾਰੀ ਜੇਤੂ ਹੋਣਗੇ? ਪਈ ਹੋਈ ਰੇਡ,
ਜੱਗੂ ਮੈਨੂੰ ਲੱਗਦਾ ਜੱਫਾ ਲੱਗੂ ਰਵੀ ਕੈਲਰਮ ਤੇ ਜੱਗੂ ਦੀ ਟੱਕਰ, ਚੱਕ ਰਾਮ ਸਿੰਘ ਵਾਲੇ ਦੀ ਧਰਤੀ ਮੇਰੇ ਮਿੱਤਰੋ। ਡਰ ਕੇ ਕਦੇ ਨਾ ਅਸੀਂ ਰਾਹ ਚੇਂਜ ਦੇ ਵਿੱਚ ਆਉਂਦਾ, ਇਹ ਚੰਗੇ ਰੇਡਰਾਂ ਦੇ ਵਿੱਚ ਆਉਂਦਾ, ਇਹ ਸਿਆਣੇ ਰੇਡਰਾਂ ਦੇ ਵਿੱਚ ਗਿਣਿਆ ਜਾਂਦਾ। ਅੱਜ ਪਟਿਆਲੇ ਤੋਂ ਬਠਿੰਡੇ ਦੇ ਵਿੱਚ ਪੁੱਜਿਆ ਹੋਇਆ ਔਰ ਲੋਕਾਂ ਦੇ ਦਿਲਾਂ ਤੇ ਡਾਕੇ ਮਾਰਨ ਲਈ ਇੱਕ ਪਾਸੇ ਮਨੀਸ਼ ਬਲਿਹਾਰਾ, ਇਹ ਸ਼ੀਲੂ ਦਾ ਵੀਰ ਹੈ। ਹਰਿਆਣੇ ਤੇ ਪੰਜਾਬ ਦੀ ਟੱਕਰ ਬਠਿੰਡੇ ਦੇ ਵਿੱਚ ਪਈ ਹੋਈ ਹੈ, ਪਰ ਮੈਨੂੰ ਲੱਗਦਾ ਗੱਲ ਔਖੀ ਹੈ।
ਬੱਲੇ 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 ਬੱਲੇ, ਏ ਪਈ ਹੋਈ ਰੇਡ, ਹਾਕਮ ਵਾਲੀ ਆ ਕੌਣ?
ਇਹ ਗੱਲ
ਲਓ ਮਾਨਕੀ ਦਾ ਗੁਰਪ੍ਰੀਤ ਸਿੰਘ ਗੋਪੀ, ਸਿੱਖ ਸਰਦਾਰ ਨੌਜਵਾਨ ਹੋ ਗਿਆ ਮੂਰੇ। ਵੱਡਾ ਤਜਰਬਾ, ਵੱਡੇ ਰਿਕਾਰਡ ਬੋਲਦੇ ਆ। ਪੂਰੀ ਇਹਦਾ ਪਿਆ ਹੋਇਆ ਪੇਚਾ, ਲੱਗਾ ਹੋਇਆ ਜ਼ੋਰ ਹਰ ਜੋ ਪਾਸੇ।
ਸਿੰਸਰ ਰਵੀ ਹੈ, ਉਹ ਬਠਿੰਡੇ ਦੇ ਲੋਕਾਂ ਦੇ ਦਿਲ ਲੁੱਟਣ ਲਈ ਪੁੱਜਿਆ ਮਿੱਤਰੋ। ਇੱਕ ਪਾਸੇ ਹਾਕਮ ਵਾਲੀਆ ਜੱਗੂ, ਦੂਸਰੇ ਪਾਸੇ ਮਾਨਕੀ ਦਾ ਗੋਪੀ।
ਗੋਪੀ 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 ਗੁਰਪ੍ਰੀਤ ਗੋਪੀ,
ਤੂੰ ਤੇ ਮਿੱਤਰਾ ਤੂੰ ਹੀ ਐ, ਬਾਕੀ ਤੇ ਦੁਨੀਆ ਉਹੀ ਐ। ਤੂੰ ਤੇ ਮਿੱਤਰਾ ਤੂੰ ਹੀ ਐ।
ਉਹਦੇ ਮਿੱਤਰਾ ਤੂੰ ਹੀ ਆ। ਏ ਨੰਬਰ ਦਿੱਤੀ ਹੈ, ਵੱਡੇ ਪੱਧਰ ਦਾ ਕਬੱਡੀ ਕੱਪ ਹੈ। ਲਓ ਸਾਹਮਣੇ ਜੱਸੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਸੈਮੀ ਫਾਈਨਲ ਮੈਚ ਚੱਲਦੇ ਆ। ਦੁਨੀਆ ਦੇ ਮੰਨੇ ਪ੍ਰਮੰਨੇ ਸਟਾਰ ਮਨੀਸ਼ ਫੇ
ਮਨਹੀ ਮਨੀ ਗੱਲ ਸਿਰੇ ਤੇ ਪੁੱਜੀ ਹੋਈ ਹੈ। ਔਰ ਸਾਹਮਣੇ ਕਬੱਡੀ ਪਾਉਣ ਦੇ ਲਈ ਰਵੀ, ਇਸ ਨੇ ਕੈਲਰਮ ਵਾਲਾ ਅੱਗੇ ਵੱਲ ਵਾਧਾ ਹੋਇਆ। ਪਿੰਡੇ ਲਿਸ਼ਕਨ ਮੁੰਡਿਆਂ ਦੇ ਜਵਾਨੀ ਉੱਡ ਜੂ ਉੱਡ ਜੂ ਕਰਦੀ। ਮਾਨਕੀ ਦਾ ਗੋਪੀ ਤੇ ਰਵੀ ਦੀ ਟੱਕਰ ਮੇਰੇ ਮਿੱਤਰੋ।
ਗੋਪੀ ਗੋਪੀ ਗੋਪੀ, ਰਵੀ ਤੇ ਗੋਪੀ।
ਆਹ ਦੇਖੋ ਵੀ ਸਾਹਮਣੇ ਕੀ ਹੋਈ ਜਾਂਦਾ।
ਏ ਆਓ ਬੱਲੇ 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 ਬੱਲੇ, ਚੱਕ ਰਾਮ ਸਿੰਘਾਂ ਦੇ ਵਿੱਚ ਸਿਰਾ ਹੋਈ ਜਾਂਦਾ।
ਜਿੱਤਾਂ ਹਾਰਾਂ ਦੇ ਨਾਲ ਫੈਸਲੇ ਅਧੂਰੇ ਰਹਿਣਗੇ, ਮੈਚ ਪੂਰਾ ਚੋਟੀ ਦਾ ਪਟਾਕੇ ਪੂਰੇ ਪੈਣਗੇ, ਮੈਚ ਪੂਰਾ ਚੋਟੀ ਦਾ ਪਟਾਕੇ ਪੂਰੇ ਪੈਣਗੇ। ਜਿੱਤਾਂ ਹਾਰਾਂ ਦੇ ਨਾਲ ਫੈਸਲੇ ਅਧੂਰੇ ਰਹਿਣਗੇ। ਇਹ ਸੋਲਾਂ ਵਾਲਾ ਗੁਰਲਾਲ ਹੈ। ਲੈ ਵੀ ਮਨੀਸ਼ ਕੀ ਖਿਆਲ ਹੈ? ਉਹ ਵੇਖ ਮੁੰਡਾ ਗੁਰਲਾਲ ਹੈ। ਸਾਹੋ ਕੇ ਬਾਹਰ ਰਵੀ ਕਹਿੰਦਾ ਮੈਨੂੰ ਛੱਡੋ, ਪਰ ਗੁਰਲਾਲ।
ਕਬੱਡੀ ਕਬੱਡੀ ਹਾਰਾ। ਏ ਏ ਏ।